ਲੇਕਿਨ ਉਸ ਜ਼ਮਾਨੇ 'ਚ ਸਵੰਬਰ ਦੀ ਖੁੱਲ੍ਹ ਸੀ ਤੇ ਸਵੰਬਰ, ਸਵੈਮ ਵਿਆਹ ਕਿਸ ਤਰ੍ਹਾਂ ਹੋ ਜਾਂਦਾ ਸੀ? ਇੱਕ ਦੂਜੇ ਦੇ ਗਲ 'ਚ ਮਾਲਾ ਪਾ ਦੇਣੀ, ਗੱਲ ਖਤਮ, ਹੋਰ ਕੁਝ ਨਹੀਂ ਹੁੰਦਾ ਸੀ। ਸਵੰਬਰ, ਵਰ ਹੋ ਗਿਆ, ਇੱਕ ਦੂਜੇ ਦੇ ਵਰ ਦੀ ਚੁਣੌਤੀ ਹੋ ਗਈ। ਕਹਿੰਦੇ ਨੇ ਮਾਲਾ ਸਰੂਪਨਖਾ ਲਕਸ਼ਮਣ ਦੇ ਗਲ ਦੇ ਪਾਣ ਲੱਗੀ ਸੀ। ਲਕਸ਼ਮਣ ਇੱਕ ਪਾਸੇ ਹੋ ਗਿਆ, ਕਹਿੰਦਾ, ਦੇਵੀ ਗੱਲ ਸੁਣ, ਮੈਂ ਤਾਂ ਜ਼ਿੰਦਗੀ ਅਣਵਿਆਹਿਆ ਰਹਿਣ ਦਾ ਪ੍ਰਣ ਕੀਤਾ ਹੈ, ਪ੍ਰਣ ਗ੍ਰਸਤੀ ਬਣਨਾ ਹੀ, ਤੂੰ ਮੇਰੇ ਭਰਾ ਨਾਲ ਗੱਲ ਕਰ ਸਕਦੀ। ਮਜ਼ਾਕ ਵਿੱਚ ਕਿਹਾ, ਹਾਲਾਂਕਿ ਭਰਾ ਤਾਂ ਵਿਆਹਿਆ ਹੋਇਆ ਹੈ, ਨਾਲ ਸੀਤਾ, ਮਜ਼ਾਕ ਵਿੱਚ ਗੱਲ ਕੀਤੀ। ਕਿਸੇ ਇਸਤਰੀ ਨਾਲ ਮਜ਼ਾਕ ਕਰਨਾ, ਇੱਥੋਂ ਹੀ ਔਗੁਣ ਸ਼ੁਰੂ ਹੋ ਜਾਂਦਾ। ਅਵਲ ਮਜ਼ਾਕ ਕਿਸੇ ਨਾਲ ਵੀ ਕਰਨਾ, ਮਜ਼ਾਕ ਵਿੱਚ ਵੀ ਬੰਦਾ ਚੋਟ ਹੀ ਪਹੁੰਚਾਉਂਦਾ ਹੈ, ਹੋਰ ਕੀ। ਖੈਰ, ਮਜ਼ਾਕ ਹੋਵੇ ਸਿਰਫ ਹਾਸੇ ਨੂੰ ਜਨਮ ਦੇਣ ਵਾਸਤੇ ਤੇ ਗੱਲ ਸਮਝ ਚ ਆਉਂਦੀ ਹੈ। ਕਈ ਬੰਦੇ ਐਸੇ ਨੇ, ਸਿੱਧੀ ਚੋਟ ਨਹੀਂ ਪਹੁੰਚਾ ਸਕਦੇ, ਮਜ਼ਾਕ ਤੇ ਚੋਟ ਪਹੁੰਚਾਉਂਦੇ। ਤੇ ਮਜ਼ਾਕ ਵਿੱਚ ਬੜੀ ਚੋਟ ਕੀਤੀ ਗਈ। ਸਰੂਪਨਖਾ ਰਾਮ ਕੋਲ ਚਲੀ ਗਈ ਤੇ ਕਹਿਣ ਲੱਗੀ, ਤੂੰ ਮੈਨੂੰ ਵਿਆਹ ਲੈ। ਰਾਮ ਕਹਿਣ ਲੱਗੇ, ਨਹੀਂ, ਮੈਂ ਤੇ ਗ੍ਰਸਤੀ ਹਾਂ, ਮੇਰੀ ਪਤਨੀ ਮੇਰੇ ਨਾਲ ਹੈ, ਤੂੰ ਮੇਰੇ ਭਰਾ ਨਾਲ ਗੱਲ ਕਰ ਲੈ। ਉਹ ਜਿਉਂ ਲਕਸ਼ਮਣ ਨਾਲ ਗੱਲ ਕਰਦੀ, ਉਹਨੇ ਗੁੱਸੇ 'ਚ ਉਹਦੀ ਨੱਕ ਕੱਟ ਦਿੱਤੀ। ਹੁਣ ਇਹ ਕਿਹੜਾ ਸੰਤਪਣਾ ਹੈ ਕਿ ਕਿਸੇ ਇਸਤਰੀ ਦੀ ਨੱਕ ਕੱਟ ਦਿੱਤੀ ਜਾਏ? ਉਹ ਰੋਂਦੀ ਹੋਈ ਆਪਣੇ ਭਰਾ ਕੋਲ ਗਈ, ਬਈ ਇਹ ਹੋਇਆ ਮੇਰੇ ਨਾਲ। ਰਾਵਣ ਕਹਿੰਦਾ, ਫਿਕਰ ਨਾ ਕਰ, ਇਹ ਤੇਰੀ ਨੱਕ ਨਹੀਂ ਕੱਟੀ, ਮੇਰੀ ਨੱਕ ਕੱਟੀ। ਆਮ ਬੰਦਾ ਹੁੰਦਾ, ਉਹਨੇ ਵੀ ਗੁੱਸੇ 'ਚ ਆਣਾ ਸੀ, ਉਹ ਤੇ ਬਾਦਸ਼ਾਹ ਸੀ, ਉਹ ਤੇ ਰਾਜਾ ਸੀ। ਕਹਿੰਦਾ, ਹੁਣ ਮੈਂ ਰਾਮ ਦੀ ਨੱਕ ਕੱਟਣੀ। ਉਹ ਕਿਸੇ ਦੀ ਪਤਨੀ ਚੁੱਕ ਕੇ ਲਿਆਣਾ, ਅਗਲੇ ਦੀ ਨੱਕ। ਗੱਲ ਇਹ ਨਹੀਂ। ਲਾਲਾ ਦੌਲਤ ਰਾਏ ਕਹਿੰਦੇ ਨੇ, ਇਸ ਝਗੜੇ ਦੀ ਬੁਨਿਆਦ ਦੋ ਇਸਤਰੀਆਂ ਨੇ, ਸਰੂਪਨਖਾ ਤੇ ਸੀਤਾ, ਹੋਰ ਕੁਝ। ਔਰ ਪਤਾ ਅੱਗੇ ਉਸਨੇ ਕੀ ਦਲੀਲਾਂ ਦਿੱਤੀਆਂ ਨੇ? ਉਹ ਕਹਿੰਦਾ, ਚਾਰ ਵੇਦਾਂ ਦਾ ਪਾਠੀ ਰਾਵਣ ਹੈ, ਚਾਰ ਵੇਦਾਂ ਦਾ ਪਾਠੀ ਰਾਮ। ਸ਼ਿਵ ਜੀ ਦਾ ਉਪਾਸ਼ਕ ਰਾਵਣ ਹੈ, ਸ਼ਿਵ ਜੀ ਦਾ ਉਪਾਸ਼ਕ ਰਾਮ। ਜਿਨ੍ਹਾਂ ਨੇ ਇਤਿਹਾਸ ਪੜ੍ਹਿਆ ਉਹਨਾਂ ਨੂੰ ਪਤਾ, ਰਾਮੇਸ਼ਵਰਮ ਦੇ ਸ਼ਿਵ ਜੀ ਦੀ ਪੂਜਾ ਕੀਤੀ ਹੈ ਰਾਮ, ਤੇ ਸ਼ਿਵ ਜੀ ਇਸ਼ਟ ਸੀ ਰਾਵਣ ਦਾ। ਲਾਲਾ ਦੌਲਤ ਰਾਏ ਕਹਿੰਦੇ, ਦੋਹਾਂ ਦਾ ਇਸ਼ਟ ਇੱਕੋ ਹੈ, ਦੋਵੇਂ ਚਾਰ ਵੇਦਾਂ ਦੇ ਪਾਠੀ ਨੇ, ਦੋਹਾਂ ਦਾ ਧਰਮ ਇੱਕ, ਦੋਵੇਂ ਰਾਜੇ ਨੇ। ਜੰਗ ਦਾ ਕਾਰਨ, ਲੜਾਈ ਦਾ ਕਾਰਨ ਦੋ ਇਸਤਰੀਆਂ ਨੇ, ਹੋਰ ਕੁਝ। ਔਰ ਕਹਿੰਦਾ, ਇਸੇ ਦੋ ਇਸਤਰੀਆਂ ਦੀ ਜੰਗ ਦੇ ਆਲੇ ਦੁਆਲੇ ਸਮੁੱਚੀ ਰਾਮਾਇਣ ਘੁੰਮਦੀ, ਸਮੁੱਚੇ ਰਾਮ ਦਾ ਜੀਵਨ ਘੁੰਮਦਾ। ਗੱਲ ਉਸਨੇ ਇੱਥੇ ਨਹੀਂ ਮੁਕਾਈ, ਜ਼ਰੂਰ ਪੜ੍ਹਨੀ। ਇਸ ਉਰਦੂ ਦੀ ਕਿਤਾਬ ਨੂੰ ਇੰਗਲੈਂਡ ਦੇ ਸਿੰਘਾਂ ਨੇ ਫਿਰ ਪੰਜਾਬੀ ਰੂਪ ਦੇ ਕੇ ਛਾਪਿਆ। ਕਿਤਾਬ ਦਾ ਨਾਂ ਹੈ ਸਵਾਨੇਹ ਉਮਰੀ ਗੁਰੂ ਗੋਬਿੰਦ ਸਿੰਘ, ਅਜ਼ ਕਲਮ ਲਾਲਾ ਦੌਲਤ ਰਾਏ। ਸਵਾਨੇਹ ਉਮਰੀ ਗੁਰੂ ਗੋਬਿੰਦ ਸਿੰਘ। ਔਰ ਜਿਸ ਦਿਨ ਇਹ ਕਿਤਾਬ ਮੈਨੂੰ ਲੱਭੀ, ਗਾਲਬਨ ਕੋਈ 9-10 ਸਾਲ ਪੁਰਾਣੀ ਗੱਲ ਹੈ, ਅਸ਼ ਅਸ਼ ਕਰ ਉਠੀ ਮੇਰੀ ਆਤਮਾ ਕਿ ਇਸ ਢੰਗ ਨਾਲ ਵੀ ਲਿਖਿਆ ਜਾ ਸਕਦਾ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਚਿਤਰਨ ਇਸ ਢੰਗ ਨਾਲ ਵੀ ਕੀਤਾ ਜਾ ਸਕਦਾ ਹੈ। ਉਦੋਂ ਦਾਦ ਮੈਂ ਦਿੱਤੀ, ਮੈਂ ਕਿ ਠੀਕ ਹੈ, ਭਾਵੇਂ ਤੂੰ ਆਰੀਆ ਸਮਾਜ ਦਾ ਪ੍ਰਚਾਰਕ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਚਿਤਰਨ ਇਸ ਢੰਗ ਨਾਲ ਵੀ ਕੀਤਾ ਜਾ ਸਕਦਾ ਹੈ। ਉਦੋਂ ਦਾਦ ਮੈਂ ਦਿੱਤੀ, ਮੈਂ ਕਿ ਠੀਕ ਹੈ, ਭਾਵੇਂ ਤੂੰ ਆਰੀਆ ਸਮਾਜ ਦਾ ਪ੍ਰਚਾਰਕ ਹੈ, ਪਰ ਸਿੱਖ ਪ੍ਰਚਾਰਕ ਵੀ ਇਸ ਢੰਗ ਨਾਲ ਸੋਚ ਨਹੀਂ ਸਕੇ, ਵਿਚਾਰ ਨਹੀਂ ਸਕੇ।